ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ? ਸਾਰੇ ਠੀਕ ਠਾਕ ਆ? ਦੋ ਦਿਨ ਹੋ ਗਏ ਮੀਂਹ ਬਹੁਤ ਪਈ ਜਾਂਦਾ, ਅੱਜ ਤੀਜਾ ਦਿਨ ਆ ਜਿੱਦਣ ਦੇ ਅੰਮ੍ਰਿਤਸਰ ਗਏ ਏਅਰਪੋਰਟ। ਇੱਕ ਦਿਨ ਤਾਂ ਮੈਂ ਬਲੌਗ ਬਣਾਇਆ ਨਹੀਂ, ਅੱਜ ਬਣਾਉਣ ਲੱਗਾ। ਮੀਂਹ ਬੜਾ ਹੀ ਪੈਣ ਦਿਆ, ਮੈਂ ਪੱਠੇ ਪਾਉਣ ਜਾਣੇ। ਇੱਕ ਲਾਈਟ ਨਹੀਂ ਆਉਣ ਦੀ, ਚੱਜ ਨਾਲ ਲਾਈਟ ਵੀ ਨਹੀਂ ਆਉਂਦੀ। ਘਰੇ ਵਾਈਫਾਈ ਵੀ ਹੋ ਗਿਆ ਖਰਾਬ, ਤੇ ਇਸ ਕਰਕੇ ਹੁਣ ਤੂੜੀ ਪਾ ਕੇ ਆਉਣਾ। ਪੱਠੇ ਕੁਤਰਨੇ ਹੁਣੇ, ਲਾਈਟ ਤਾਂ ਹੈ ਹੀ ਨਹੀਂ। ਤੂੜੀ ਪਾ ਕੇ ਤੇ ਉੱਤੇ ਪਾਉਣੇ ਖਲ।
ਅੱਜ ਆਪਾਂ ਟਰੈਕਟਰ ਤੇ ਗੀਤ ਲਾ ਲਏ ਆ। ਟਰੈਕਟਰ ਤੇ ਗੀਤ ਲਾ ਲਾ ਕੇ ਕੰਮ ਕਰਾਂਗੇ, ਨਾਲ ਨਾਲ ਕੰਮ ਕਰਾਂਗੇ, ਨਾਲ ਨਾਲ ਗੀਤ ਸੁਣਾਂਗੇ ਬਾਗੀ ਦੇ। ਬਹੁਤ ਵਧੀਆ ਗੀਤ ਆ, ਗੱਲਾਂ ਸੱਚੀਆਂ ਹੀ ਆ ਤਾਂ ਬੰਦੇ ਦੀਆਂ ਲੱਗਦੀਆਂ ਮਾੜੀਆਂ ਮੋਟੀਆਂ ਮੈਚ ਹੁੰਦੀਆਂ ਆ।
ਜੈਕ ਨੂੰ ਘੁਮਾਉਣ ਮੀਂਹ ਦੇ ਵਿੱਚ ਹੀ ਆਪਾਂ ਲੱਗੇ ਆ। ਜੈਕ ਨੂੰ ਘੁਮਾਉਣ ਮੀਂਹ ਦੇ ਵਿੱਚ ਹੀ, ਮਾੜਾ ਜਿਹਾ ਘੁਮਾਉਣਾ, ਜ਼ਿਆਦਾ ਨਹੀਂ ਘੁਮਾਉਣਾ। ਮੀਂਹ ਨਹੀਂ ਹਟਣ ਦਿਆ, ਬਹੁਤ ਦਿਨ ਹੀ ਹੋ ਗਏ ਮੀਂਹ ਹਟਦਾ ਹੀ ਨਹੀਂ। ਮੰਮੀ ਆਏ ਧਾਰ ਕੱਢਣ। ਉਦਣ ਪਿੰਡ 'ਚ ਥੋੜੀ ਗੱਲਬਾਤ ਜੀ ਹੋ ਗਈ ਆ, ਲੜਾਈ ਹੋਣ ਡਈ ਆ। ਲੜਾਈ ਦਾ ਸਮਾਚਾਰ ਵੀ ਦੇਖ ਲਓ। ਮੋਟਾ ਪ੍ਰਧਾਨ ਗਿਆ ਹੋਇਆ ਫੈਸਲਾ ਕਰਾਉਣ। ਜਸਪ੍ਰੀਤ ਖਾਨ ਦੇ ਪਰੌਠੇ ਨਹਾ ਧੋ ਕੇ ਸੋਹਣਾ ਮੋਹਣਾ ਬਣ ਕੇ, ਹੈਨਾ? ਪਰੌਠੇ ਖਾਣਾ, ਪਰੌਠੇ ਖਾਂਦਾ ਅਗਲਾ ਤੜਕੇ ਤੜਕੇ, ਹੈਨਾ? ਹਾਂਜੀ, ਆਪਾਂ ਜਾ ਰਹੇ ਹਾਂ ਪਕੌੜੇ ਕੱਢਣ ਲਈ ਕਰਿਆਟੀ ਲੈਣ। ਖੁਸ਼ੀ ਤੇ ਮੈਂ ਜਾ ਰਹੇ ਹਾਂ ਕਰਿਆਟੀ ਲੈਣ, ਪਕੌੜੇ ਕੱਢਣੇ ਆ। ਮੀਂਹ ਦੇ ਮੌਸਮ ਤੇ ਕਹਿੰਦੇ ਪਕੌੜੇ ਖਾਣੇ ਆ। ਜੀ ਕਰਿਆਟੀ ਆਪਾਂ ਲੈ ਲਈ ਆ ਤੇ ਮੀਂਹ ਆ ਗਿਆ ਆ। ਮਹੀਂ ਮਾੜਾ ਜਿਹਾ ਰੁਕਿਆ ਹੈਗਾ ਦੋ ਤਿੰਨ ਮਿੰਟ, ਫੇਰ ਆ ਗਿਆ। ਚਲੋ ਕੋਈ ਨਹੀਂ, ਆਪਾਂ ਤਾਂ ਜਾ ਕੇ ਨਹਾਉਣਾ ਹੀ ਆ, ਆਪਾਂ ਜਾ ਕੇ ਨਹਾਉਣਾ ਹੀ ਆ। ਕੰਮ ਕੁਮ ਕਰ ਲਿਆ ਆਪਾਂ। ਸੜਕਾਂ 'ਚ ਪਾਣੀ ਖੜਾ ਦੇਖੋ, ਟੋਇਆਂ 'ਚ ਪਾਣੀ ਖੜਾ।
ਹਾਂਜੀ, ਆਪਾਂ ਆਏ ਆ ਮਿਰਚਾਂ ਤੋੜਨ। ਮਿਰਚਾਂ ਹੋ ਗਈਆਂ ਖਤਮ ਘਰੇ, ਕਹਿੰਦੇ ਮਿਰਚਾਂ ਹੈ ਨਹੀਂ, ਤੋੜ ਕੇ ਲਿਆਓ। ਲੱਗੀਆਂ ਵਾਹਵਾ ਨੇ, ਮਿਰਚਾਂ ਤੋੜ ਕੇ ਚੱਲੇ ਆ।
ਹਾਂਜੀ, ਆਪਾਂ ਆਏ ਮਿਰਚਾਂ ਤੋੜਨ ਪਕੌੜੇ ਕੱਢਣ ਲਈ। ਮਿਰਚਾਂ ਘਰੇ ਕਹਿੰਦੇ ਖਤਮ ਹੋਈਆਂ, ਮਿਰਚਾਂ ਲੈ ਕੇ ਆਓ। ਅੱਗੇ ਖੇਤੀਬਾੜੀ ਚੱਲਦੀ ਆ, ਇਸ ਕਰਕੇ ਮਿਰਚਾਂ ਤੋੜਨ ਆਏ ਆ। ਬਾਜਰੇ 'ਚ ਹੋ ਗਿਆ ਪਾਣੀ ਖੜਾ, ਦੇਖੋ। ਪੱਠੇ ਵੀ ਨਹੀਂ ਵੱਢ ਹੋਣੇ ਹੁਣ ਦੋ ਦਿਨ। ਤੂੜੀ ਤੇ ਖਲ ਹੀ ਚੱਲੂ ਹੁਣ ਥੋੜ੍ਹਾ ਜਿਹਾ।
ਪਕੌੜੇ ਨਿਕਲ ਰਹੇ ਆ, ਰੱਜੀ ਕੱਢ ਰਹੀ ਪਕੌੜੇ ਹਨੇਰੇ 'ਚ। ਆਪਾਂ ਇਹਨਾਂ ਆ ਗਏ ਪਕੌੜਾ ਖਾ ਕੇ ਫਿਰ ਦੇਖਦੇ ਬੰਦਾ। ਹਾਂਜੀ, ਆਪਾਂ ਰੋਟੀ ਪਾਣੀ ਖਾ ਲਿਆ ਆ ਤੇ ਹੁਣ ਆਪਾਂ ਲੱਗੇ ਆ ਸੌਣ। ਇਸ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। Good night, take care, bye bye. ਅਗਲੇ ਬਲੌਗ ਵਿੱਚ ਮਿਲਾਂਗੇ।